ਬਸ ਇੰਨੀ ਕੁ ਗੱਲ ਸਮਝ ਲਿਓ, ਜਿਹੜਾ ਸੱਚਾ ਬੰਦਾ ਨਾ, ਉਹਦੇ ਲਈ ਰੱਬ ਵੀ ਆਪਣਾ ਤਖਤ ਛੱਡ ਕੇ ਮਗਰ ਭੱਜਾ ਫਿਰਦਾ। ਪਰ ਸੱਚੇ ਬਣਨ ਵਾਸਤੇ ਕੁਰਬਾਨੀ ਦੇਣੀ ਪੈਣੀ ਹੈ। ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਜਿਨ੍ਹਾਂ ਦੀ ਜੇਬ 'ਚ ਪੰਦਰਾਂ ਕਿ ਸੋਲਾਂ ਲੱਖ ਰੁਪਈਆ ਸੰਗਤ ਦਾ, ਤੇ ਉਹਨਾਂ ਦੀ ਜੁੱਤੀ ਕੋਈ ਚੁੱਕ ਕੇ ਲੈ ਗਿਆ ਸੀ ਤੇ ਉਹਨਾਂ ਜੁੱਤੀ ਨਹੀਂ ਸੀ ਲਈ। ਤੇ ਕਿਸੇ ਨੇ ਆਖਿਆ, ਮਹਾਂਪੁਰਖੋ, ਇੰਨੇ ਪੈਸੇ ਕੁਝ ਨਹੀਂ ਹੁੰਦਾ, ਬਾਬੇ ਕਾਰ ਸੇਵਾ ਦੇ ਨਾਂ ਤੇ ਕਿੰਨਾ ਕੁਝ ਬਣਾ ਜਾਂਦੇ, ਤੂੰ ਜੁੱਤੀ ਨਹੀਂ ਲੈ ਸਕਦਾ? ਕਿ ਆਪਾਂ ਕਹਿ ਹੀ ਦੇਈਦਾ ਜੀ ਸੰਗਤ ਦੀ ਭੇਟ ਆ, ਸੰਗਤ ਪਿਆਰ ਕਰਦੀ ਹੈ। ਪਰ ਉਹ ਇਦਾਂ ਦਾ ਮਰਦ ਸੀ, ਉਹਨੇ ਜੁੱਤੀ ਨਹੀਂ ਸੀ ਲਈ, ਕਹਿੰਦਾ ਸੀ ਨਾ ਇਹ ਸੰਗਤ ਦੇ ਪੈਸੇ। ਆਖੋ ਸਤਨਾਮ। ਹੈ ਜੀ, ਉਹਦੇ 'ਚ ਇਹ ਗੱਲ ਸੀ ਤੇ ਅੱਜ ਉਹਦਾ ਸਟੇਜਾਂ ਤੇ ਜ਼ਿਕਰ ਹੁੰਦਾ, ਬਾਕੀ ਕਿੰਨੇ ਸੀ ਉਸ ਵੇਲੇ। ਹੁਣ ਗੁਰੂ ਗੋਬਿੰਦ ਸਿੰਘ ਸੱਚ ਤੇ ਚੱਲਿਆ ਸੀ ਤੇ ਜਿੱਦਣ ਜਫਰਨਾਮਾ ਲਿਖਦਾ ਬਾਪੂ ਕਹਿੰਦਾ, ਬਾਜੋ ਨਾ ਤਾਜੋ ਨਾ ਫੌਜੋ ਨਾ ਫਰਸ਼। ਕਹਿੰਦੇ ਔਰੰਗਜ਼ੇਬ ਅੱਜ ਮੇਰੇ ਕੋਲ ਕੁਛ ਨਹੀਂ ਆ, ਨਾ ਬਾਜ ਹੀ ਰਹਿ ਗਿਆ, ਨਾ ਤਾਜ ਹੀ ਰਹਿ ਗਿਆ, ਨਾ ਪੁੱਤ ਹੀ ਰਹਿ ਗਏ, ਨਾ ਬਾਪ ਹੀ ਰਹਿ ਗਿਆ, ਨਾ ਪਰਿਵਾਰ ਹੀ ਰਹਿ ਗਿਆ, ਨਾ ਆਨੰਦਪੁਰ ਹੀ ਰਹਿ ਗਿਆ, ਪਰ ਇੱਕ ਚੀਜ਼ ਮੇਰੇ ਕੋਲ ਜ਼ਰੂਰ ਆ, ਉਹ ਕੌਣ ਹੈ? ਮੇਰਾ ਯਾਰ, ਯਾਰੜੇ ਦਾ। ਮੇਰੇ ਕੋਲ ਰੱਬ ਜ਼ਰੂਰ ਹੈਗਾ ਤੇ ਤੇਰੇ ਕੋਲ ਸਭ ਕੁਝ ਹੁੰਦਿਆਂ ਵੀ ਤੇਰੇ ਕੋਲ ਰੱਬ ਨਹੀਂ ਹੈਗਾ। ਤੂੰ ਬੇਈਮਾਨ ਹੈ, ਤੂੰ ਕੁਫਰ ਤੋਲਣ ਵਾਲਾ ਕੋਹੜਾ ਹੈ।